ਉਹਨਾਂ ਨੂੰ ਨੰਗੀਆਂ ਦਿਖਾਇਆ ਜਾਂਦਾ, ਬਿਕਨੀਆਂ ਦੇ ਵਿੱਚ ਦਿਖਾਇਆ ਜਾਂਦਾ ਤੇ ਕਿੱਸੀਆਂ ਵਿਸੀਆਂ ਬਹੁਤ ਜ਼ਿਆਦਾ ਕੀਤੀਆਂ। ਦੋਸਤੋ, ਅੱਜ ਤੁਹਾਨੂੰ Bollywood ਅਤੇ ਪੰਜਾਬੀ ਸਿਨੇਮਾ ਵਿੱਚ ਬਹੁਤ ਵੱਡਾ ਫਰਕ ਦਿਖਾਵਾਂਗੇ। Bollywood ਦੇ ਵਿੱਚ ਕੁੜੀਆਂ ਦੀ ਕਦਰ ਕੀ ਹੈ ਤੇ Punjabi cinema ਦੇ ਵਿੱਚ ਕੁੜੀਆਂ ਦੀ ਕਦਰ ਕੀ ਹੈ, ਇਸ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਗੱਲ ਕਰਦੇ ਹਾਂ ਆਪਾਂ ਸਭ ਤੋਂ ਪਹਿਲਾਂ Punjabi cinema. Punjabi cinema ਸਾਫ਼ ਸੁਥਰਾ, 80% ਲੋਕ Punjabi cinema ਆਪਦੀ ਫੈਮਿਲੀ ਨਾਲ ਜਾ ਕੇ ਦੇਖ ਸਕਦੇ ਨੇ, ਪਰ Bollywood ਦੇ ਵਿੱਚ ਇਹੋ ਜਿਹਾ ਬਿਲਕੁਲ ਨਹੀਂ। 60% ਲੋਕ ਹੀ ਸਿਰਫ Bollywood ਦੀ ਫਿਲਮ ਜਾ ਕੇ ਆਪਦੀ ਫੈਮਿਲੀ ਦੇ ਵਿੱਚ ਦੇਖ ਸਕਦੇ ਨੇ, 40% ਲੋਕ ਬਿਲਕੁਲ ਨਹੀਂ। Punjabi cinema ਦੇ ਵਿੱਚ ਬਹੁਤ ਘੱਟ ਨੰਗੇਜਪੁਣਾ, ਬਹੁਤ ਘੱਟ, ਰੇਅਰ ਹੀ ਚਾਂਸ ਆ ਵੀ ਕਿਤੇ ਤੁਹਾਨੂੰ ਇਹੋ ਜਿਹੇ ਸੀਨ ਦਿਸਣ। ਬਹੁਤ ਘੱਟ ਸ਼ਾਰਟ ਕੱਪੜੇ ਪਾਏ ਜਾਂਦੇ ਨੇ ਪੰਜਾਬੀ ਫਿਲਮਾਂ ਦੇ ਵਿੱਚ ਕੁੜੀਆਂ ਦੇ। ਪਰ ਅਦਰ ਗੱਲ ਕਰੀਏ ਤਾਂ Bollywood ਦੀ, Bollywood ਦੇ ਵਿੱਚ ਕੁੜੀਆਂ ਦੀ ਕਦਰ ਬਿਲਕੁਲ ਹੀ ਨਹੀਂ ਕੀਤੀ ਜਾਂਦੀ। ਉਹਨਾਂ ਨੂੰ ਨੰਗੀਆਂ ਦਿਖਾਇਆ ਜਾਂਦਾ, ਬਿਕਨੀਆਂ ਦੇ ਵਿੱਚ ਦਿਖਾਇਆ ਜਾਂਦਾ ਤੇ ਕਿੱਸੀਆਂ ਵਿਸੀਆਂ ਬਹੁਤ ਜ਼ਿਆਦਾ ਕੀਤੀਆਂ ਜਾਂਦੀਆਂ Bollywood ਦੇ ਵਿੱਚ, ਜੋ ਕਿ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਵੇਖਣ ਯੋਗ ਬਿਲਕੁਲ ਨਹੀਂ। ਪਰ Bollywood ਇੱਕ ਬਹੁਤ ਵਧੀਆ ਲਿਖ ਕੇ ਲਾ ਦਿੰਦਾ ਵੀ ਇਹ ਫਿਲਮ 18+ ਓਨਲੀ, ਵੀ 18+ ਓਨਲੀ ਕਹਿ ਕੇ ਉਹ ਖਹਿੜਾ ਛਡਾ ਲੈਂਦਾ। ਮੈਂ ਗਲਤ ਨਹੀਂ ਕਹਿੰਦਾ, ਪਰ Punjabi cinema ਤੇ Bollywood ਦੇ ਵਿੱਚ ਫਰਕ ਕੀ ਆ, ਇਹ ਮੈਂ ਤੁਹਾਨੂੰ ਦੱਸ ਰਿਹਾ। Punjabi cinema ਦੇ ਵਿੱਚ ਕੁੜੀਆਂ ਦੀ ਕਦਰ ਜ਼ਿਆਦਾ ਕਿਉਂ? ਕਿਉਂਕਿ Punjabi cinema ਦੇ ਵਿੱਚ ਦੇਖ ਲਿਆ ਜੀ, ਹਰ ਇੱਕ ਫਿਲਮ ਦੇ ਵਿੱਚ ਇੱਕ ਲੜਕੀ ਤੇ ਇੱਕ ਲੜਕੇ ਦੇ ਵਿੱਚ ਕੋਈ ਫਰਕ ਨਹੀਂ ਸਮਝਿਆ ਜਾਂਦਾ ਤੇ Punjabi cinema ਦੇ ਵਿੱਚ ਦੋਵਾਂ ਦੇ ਰੋਲ ਬਹੁਤ ਦਮਦਾਰ ਹੁੰਦੇ ਨੇ। ਪਰ Bollywood ਦੇ ਵਿੱਚ ਇਦਾਂ ਨਹੀਂ ਹੁੰਦਾ। Bollywood ਦੇ ਵਿੱਚ ਕੁੜੀਆਂ ਨੂੰ ਜੇਕਰ ਵੱਡੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਵੱਧ ਤੋਂ ਵੱਧ ਉਹ ਪੂਰੀ ਫਿਲਮ ਦੇ ਵਿੱਚ 20 ਤੋਂ 25 ਮਿੰਟ ਉਹਨਾਂ ਨੂੰ ਰੋਲ ਮਿਲੇਗਾ। 20-25 ਮਿੰਟ ਦੇ ਵਿੱਚ ਵੀ ਉਹ ਗਾਣਿਆਂ ਦੇ ਵਿੱਚ ਹੀ ਨੱਚਦੀਆਂ ਆਉਣਗੀਆਂ ਤੁਹਾਨੂੰ ਤੇ ਮਾੜਾ ਮੋਟਾ ਯਾਨੀ ਕਿ ਲਵ ਐਂਗਲ ਬਣਾ ਦਿੰਦੇ ਆ ਤੇ ਜਾਂ ਕਿੱਸੀਆਂ ਵਿਸੀਆਂ ਕਰਾ ਲੈਣਗੇ, ਹਨਾ, ਤੇ ਆਹੀ ਕੁਛ, ਜਾਂ ਕੋਈ ਅੱਧਾ ਬਿਕਨੀ ਵਗੈਰਾ ਸ਼ੂਟ ਕਰਾ ਲੈਣਗੇ। ਆਹੀ ਸੀਨ ਉਹਨਾਂ ਦੇ ਪੱਲੇ ਹੁੰਦਾ, ਹੋਰ ਉਹਨਾਂ ਦਾ ਕੋਈ ਟੈਲੈਂਟ ਉੱਥੇ ਨਹੀਂ ਦਿਖਾਇਆ ਜਾਂਦਾ। ਜਿਵੇਂ ਅਦਰ ਪੰਜਾਬੀ ਸਿਨੇਮੇ ਦੇ ਵਿੱਚ ਦੇਖ ਲਓ ਤੁਸੀਂ, ਜੱਟ ਨੂੰ ਚੜੇਲ ਟੱਕਰੀ, ਉਹਦੇ ਵਿੱਚ ਦੋ ਕੁੜੀਆਂ ਨੇ ਕੰਮ ਕੀਤਾ, ਐਡੀ ਸਿਰਾ ਐਕਟਿੰਗ ਕੀਤੀ ਆ। ਇਹ ਹੈ ਜੀ ਕੰਮ, ਇੱਥੇ ਕੁੜੀਆਂ ਦੀ ਕਦਰ ਆ। ਪਰ Bollywood ਦੇ ਵਿੱਚ ਇਦਾਂ ਬਿਲਕੁਲ ਨਹੀਂ। ਉੱਥੇ ਤੁਹਾਨੂੰ ਗੰਦੀਆਂ ਜਿਹੀਆਂ ਸਟੋਰੀਆਂ, ਘਸੀਆਂ ਪਿਟੀਆਂ ਸਟੋਰੀਆਂ, ਜ਼ਿਆਦਾ ਤੁਹਾਨੂੰ ਸੈਕਸ ਨਾਲ ਸੰਬੰਧਿਤ ਸਟੋਰੀਆਂ ਦਿਖਾਈਆਂ ਜਾਣਗੀਆਂ, ਜਾਂ ਕਿਸੇ ਦੀ ਇੱਜ਼ਤ ਲੁੱਟ ਲਈ ਜਾਂ ਕਿਸੇ ਦੀ ਇੱਜ਼ਤ ਲੈ ਲਈ, ਇਹੋ ਜਿਹੀਆਂ ਫਿਲਮਾਂ ਦਿਖਾਈਆਂ ਜਾਣਗੀਆਂ ਤੇ ਜ਼ਿਆਦਾਤਰ ਗਾਣਿਆਂ ਦੇ ਵਿੱਚ ਵੀ ਨੰਗੇਜਪਾਨੀ ਦਿਖਾਈ ਜਾਂਦੀ। ਮੈਂ ਇਸ ਨੂੰ ਗਲਤ ਨਹੀਂ ਕਹਿੰਦਾ, ਪਰ ਮੈਂ ਗੱਲ ਕਰਦਾ Punjabi cinema ਤੇ Bollywood ਸਿਨੇਮਾ ਦੀ। ਦੋਸਤੋ, ਆਹ ਫਰਕ ਆ Punjabi cinema ਤੇ Bollywood ਸਿਨੇਮਾ ਦੇ ਵਿੱਚ। Punjabi cinema ਬਿਲਕੁਲ ਦੋਸਤੋ ਸਾਫ਼ ਸੁਥਰਾ ਤੇ ਪਿਓਰ ਆ, ਜਿਹਨੂੰ ਕਿ ਹਰ ਵਰਗ ਦਾ ਲੋਕ ਦੇਖ ਸਕਦਾ। Bollywood ਕਈ ਵਰਗ ਦੇ ਲੋਕ ਉਹਨਾਂ ਨੂੰ ਨਹੀਂ ਦੇਖ ਸਕਦੇ, ਜਿਵੇਂ ਕਿ ਜ਼ਿਆਦਾਤਰ ਕੁੜੀਆਂ, ਭੈਣ ਭਰਾ ਦੋਵੇਂ ਜਾ ਕੇ ਫਿਲਮ ਨਹੀਂ ਦੇਖ ਸਕਦੇ। ਤੁਸੀਂ ਹੁਣ ਅਰਜਨ ਫਿਲਮ ਆ, ਅਰਜਨ ਵੈਲੀ Song ਆ ਜਿਹੜੀ ਫਿਲਮ 'ਚ, ਐਨੀਮਲ 'ਚ, ਉੱਥੇ ਜਾ ਕੇ ਤੁਸੀਂ ਬ੍ਰਦਰ ਸਿਸਟਰ ਜਾ ਕੇ ਫਿਲਮ ਨਹੀਂ ਦੇਖ ਸਕਦੇ, ਹਨਾ। ਤੁਸੀਂ ਜਾ ਕੇ ਦੇਖ ਕੇ ਵਿਖਾ ਦਿਓ। ਮੈਂ ਖੁਦ ਹੈਰਾਨ ਆ ਵੀ ਇਹੋ ਜਿਹਾ ਨੰਗੇਜਪਨ, ਇਹੋ ਜਿਹਾ, ਤੇ ਉਸ ਨੂੰ ਲੋਕ ਕਲਾ ਕਹੀ ਜਾਂਦੇ ਆ। ਮੈਂ ਹੈਰਾਨ ਆ, ਲੈ ਕਿਸ ਕੀਤਾ ਉਹਨੇ, ਉਹ ਕੁੜੀ ਨੂੰ ਫੇਮਸ ਕਰਤਾ ਤੇ ਉਹ ਕਲਾ ਹੋ ਗਈ। ਦੱਸ ਕਿਹੋ ਜਿਹਾ ਸਮਾਂ ਆ ਗਿਆ ਯਾਰ, ਕਿੱਦਾਂ ਦਾ ਸਮਾਂ। ਇਹ ਕਲਾ ਨਹੀਂ, ਹਨਾ। ਕਲਾ ਹੈਗੀ Punjabi cinema 'ਚ। ਜੱਟ ਨੂੰ ਚੜੇਲ ਟੱਕਰੀ ਫਿਲਮ 'ਚ ਐਕਟਿੰਗ ਬਾਕਮਾਲ ਕੀਤੀ ਸਰਗੁਣ ਮਹਿਤਾ ਨੇ, ਹਨਾ। ਸਰਗੁਣ ਮਹਿਤਾ ਕਮਾਲ ਦੀ ਐਕਟਰ ਆ। ਹੋਰ ਕਈ ਐਕਟਰ, ਸੋਨਮ ਬਾਜਵਾ ਹੋ ਗਈ, ਸਿਰੇ ਦੇ ਐਕਟਰ।
ਉਹਨੇ ਕੰਮ ਕੀਤਾ ਆਪਣੇ ਉਹਦੇ ਨਾਲ, ਕਈਆਂ ਐਕਟਰਾਂ ਨਾਲ ਕੰਮ ਕੀਤਾ, Diljit Dosanjh ਨਾਲ ਵੀ ਕੰਮ ਕੀਤਾ ਉਹਨਾਂ ਨੇ ਤੇ ਸਿਰੇ ਦੀ ਐਕਟਿੰਗ ਕੀਤੀ। ਉੱਥੇ ਬਿਲਕੁਲ VIP role ਉਹਨਾਂ ਨੂੰ ਮਿਲਦਾ, ਵੈਰੀ ਇੰਪੋਰਟੈਂਟ ਰੋਲ ਮਿਲਦਾ, ਹਨਾ। ਤਾਂ ਦੋਸਤੋ, ਜਿਹੜਾ ਮੇਰਾ ਥਾਟ ਆ, ਤੁਹਾਨੂੰ ਜੇਕਰ ਚੰਗਾ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰੱਬ।